ਤੁਹਾਨੂੰ ਮੈਂ ਗਰੰਟੀ ਦਿੱਤੀ, ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਨਾ ਕਰੋੜਪਤੀ ਬਣ ਕੇ ਹੀ ਰਹੋਗੇ। ਜੇ ਤੁਸੀਂ ਇਹ ਚੀਜ਼ ਸੋਚ ਕੇ ਚੱਲੋ ਵੀ ਯਾਰ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਕਰੋੜਪਤੀ ਬਣਨਾ, ਤੁਸੀਂ ਇਹ ਲਿਖ ਲਓ ਕਰੋੜਪਤੀ ਮੈਂ ਬਣਨਾ ਹੀ ਬਣਨਾ ਵਾ। ਦੋ ਹਜ਼ਾਰ ਇੱਕੀ ਵੀ ਉਹਨਾਂ ਨੇ ਐਂ ਕਰਤਾ, ਬਾਈ ਵੀ ਐਂ ਕਰਤਾ, ਦੋ ਹਜ਼ਾਰ ਤੇਈ ਵੀ ਐਂ ਕਰਤਾ। ਕਦੇ ਉਹਨਾਂ ਨੇ ਪਤੰਦਰਾਂ ਨੇ ਸੋਚਣ ਦਾ ਉਹ ਹੀ ਨਹੀਂ ਕੀਤਾ ਹੈਗਾ, ਯਤਨ ਹੀ ਨਹੀਂ ਕੀਤਾ ਵੀ ਤੁਸੀਂ ਸੋਚੋ ਤਾਂ ਸਹੀ। ਜਦੋਂ ਤੁਸੀਂ ਇਹ ਚੀਜ਼ ਸੋਚ ਲਓਗੇ ਨਾ, ਤੁਹਾਡਾ ਦਿਮਾਗ ਤੁਹਾਨੂੰ ਉੱਦਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਸ਼ੁਰੂ ਕਰ ਦੇਗਾ। ਤੁਸੀਂ ਦੇਖ ਲਓ ਹਨਾ, ਪਟਿਆਲੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ ਵਾ, ਜਾਂ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪਟਿਆਲੇ ਜਾਣਾ ਵਾ, ਇਸੇ ਤਰ੍ਹਾਂ ਸਾਡਾ ਦਿਮਾਗ ਕੰਮ ਕਰਦਾ ਵਾ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਤੂੰ ਕਰੋੜਪਤੀ ਬਣਨਾ, ਉਹਨੂੰ ਤੁਹਾਨੂੰ ਸੋ ਸਾਰਾ ਕੰਮ ਕੀ ਆ ਸਾਡੀ ਸੋਚ ਦਾ। ਜੇ ਤੁਸੀਂ ਵਧੀਆ ਸੋਚੋਗੇ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life The Secret ਦੇ ਵਿੱਚ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਸੋਚੋ ਤੇ ਅਮੀਰ ਬਣੋ। ਤੁਸੀਂ ਵੀ ਸੋਚਦੇ ਹੋਵੋਗੇ ਵੀ ਕਿ ਸੋਚ ਕੇ ਅਸੀਂ ਅਮੀਰ ਕਿਵੇਂ ਬਣ ਸਕਦੇ ਹਾਂ, ਕਿਉਂਕਿ ਕਹਿਣ ਦੇ ਵਿੱਚ ਬੜੀ ਅਜੀਬ ਜਿਹੀ ਗੱਲ ਆ। ਸੋ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਾਂਗਾ ਕਿ ਤੁਸੀਂ ਸੋਚ ਕੇ ਵੀ ਤੁਸੀਂ ਅਮੀਰ ਬਣ ਸਕਦੇ ਹੋ। ਬਿਲਕੁਲ ਇਹ ਇੱਕ ਸੌ ਇੱਕ ਪਰਸੈਂਟ ਸੱਚ ਗੱਲ ਆ ਜੀ, ਕਿਉਂਕਿ ਪਹਿਲਾਂ ਮੈਂ ਵੀ ਨਾ ਬਲੀਵ ਨਹੀਂ ਸੀ ਕਰਦਾ ਹੁੰਦਾ ਵੀ ਸੋਚੋ ਤੇ ਅਮੀਰ ਬਣੋ, ਹਨਾ। ਮੈਨੂੰ ਸ਼ੁਰੂ ਤੋਂ ਹੀ ਜਿਵੇਂ ਬੁੱਕਸ ਪੜ੍ਹਨ ਦਾ ਮਤਲਬ ਬਹੁਤ ਜ਼ਿਆਦਾ ਸ਼ੌਂਕ ਆ, ਮੈਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ ਤੇ ਮੋਟੀਵੇਸ਼ਨਲ ਮੈਨੂੰ ਸੁਣਨ ਦੀਆਂ ਚੀਜ਼ਾਂ ਦਾ ਮਤਲਬ ਬਹੁਤ ਜ਼ਿਆਦਾ ਸ਼ੌਂਕ ਆ, ਮੋਟੀਵੇਸ਼ਨਲ ਦੇਖਣਾ, ਸੁਣਨਾ, ਹਨਾ, ਉਹ ਚੀਜ਼ਾਂ ਦਾ ਬਹੁਤ ਜ਼ਿਆਦਾ ਮੈਨੂੰ ਸ਼ੌਂਕ ਆ। ਜਿਵੇਂ ਕਿ ਮੈਂ ਨਾ ਇੱਕ ਪਹਿਲਾਂ ਜੀ ਕਿਤਾਬ ਪੜ੍ਹੀ ਸੀਗੀ ਸੋਚੋ ਤੇ ਅਮੀਰ ਬਣੋ, ਤੇ ਜਦੋਂ ਮੈਂ ਉਹ ਕਿਤਾਬ ਨੂੰ ਪੜ੍ਹਿਆ ਨਾ ਤੇ ਮੈਂ ਉਹਦੇ, ਉਹਦੇ ਵਾਂਗੂ ਇੰਪਲਾਈ ਕਰਨਾ ਸ਼ੁਰੂ ਕਰਤਾ। ਸੋ ਉਹ ਬੁੱਕ ਪੜ੍ਹਨ ਤੋਂ ਬਾਅਦ ਜਦੋਂ ਮੈਂ ਅਪਲਾਈ ਕਰਨਾ ਸ਼ੁਰੂ ਕੀਤਾ, ਤੁਸੀਂ ਸੱਚ ਮੰਨਿਓ, ਯਕੀਨ ਮੰਨਿਓ, ਮੇਰੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਬਦਲਾਵ ਆ ਗਿਆ, ਬਹੁਤ ਹੀ ਜ਼ਿਆਦਾ ਮੇਰੀ ਜ਼ਿੰਦਗੀ ਬਦਲ ਗਈ, ਇੱਕ ਪਾਸਾ ਹੀ ਬਦਲ ਕੇ ਰੱਖਤਾ ਉਹ ਕਿਤਾਬ ਨੇ ਮੇਰੀ ਜ਼ਿੰਦਗੀ ਦਾ। ਸੋ ਮੈਂ ਉਸੇ ਤਰ੍ਹਾਂ ਦੇ ਤੁਹਾਡੇ ਨਾਲ ਥੋੜ੍ਹਾ ਜਿਹਾ ਇੱਕ ਚੀਜ਼ ਸ਼ੇਅਰ ਕਰਾਂਗਾ, ਹਨਾ। ਵੀਡੀਓ ਆਪਣੀ ਜ਼ਿਆਦਾ ਲੰਬੀ ਨਹੀਂ ਹੋਊਗੀ, ਪੰਜ ਸੱਤ ਮਿੰਟ ਜਾਂ ਦਸ ਮਿੰਟ ਦੀ ਵੀਡੀਓ ਹੋਊਗੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅ, ਜੇ ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਲੈਂਦੇ ਹੋ ਨਾ, ਤਾਂ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਹੈਗੇ ਵੀ ਤੁਹਾਡੀ ਜ਼ਿੰਦਗੀ ਬਦਲ ਜੇਗੀ ਇਹ ਵੀਡੀਓ ਦੇਖ ਕੇ, ਪਰ ਮੈਂ ਤੁਹਾਡੇ ਨਾਲ ਵਾਅਦਾ ਜ਼ਰੂਰ ਕਰਦਾ, ਇਹ ਵੀਡੀਓ ਦੇਖ ਕੇ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਸੁਧਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਜਾਏਗਾ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਪੰਜ ਤੋਂ ਸੱਤ ਪਰਸੈਂਟ ਵੀ ਸੁਧਾਰ ਆ ਗਿਆ ਨਾ, ਤਾਂ ਸਮਝ ਲਓ ਤੁਹਾਡੀ ਜ਼ਿੰਦਗੀ ਸਕਸੈਸ ਆ। ਦੇਖੋ, ਸੋਚੋ ਤੇ ਅਮੀਰ ਕੀ ਬਣੋ, ਇਹਦਾ ਕੀ ਫੰਦਾ ਵਾ। ਤੁਸੀਂ ਕਦੇ ਵੀ ਦੇਖਿਓ, ਜੋ ਤੁਸੀਂ ਸੋਚੋਗੇ ਨਾ ਤੁਹਾਡੇ ਨਾਲ ਉੱਦਾਂ ਦਾ ਹੀ ਹੋਊਗਾ। ਜੋ ਤੁਸੀਂ ਸੋਚੋਗੇ ਤੁਸੀਂ ਉਵੇਂ ਦੇ ਬਣ ਜਾਓਗੇ। ਜੇ ਤੁਸੀਂ ਦੇਖੋ ਚੰਗਾ ਸੋਚੋਗੇ ਤਾਂ ਤੁਸੀਂ ਚੰਗੇ ਬਣ ਜਾਓਗੇ, ਜੇ ਤੁਸੀਂ ਮਾੜਾ ਸੋਚੋਗੇ, ਨੈਗੇਟਿਵ ਚੀਜ਼ਾਂ ਤੁਸੀਂ ਸੋਚੋਗੇ ਨਾ, ਤਾਂ ਤੁਸੀਂ ਮਾੜੇ ਬਣ ਜਾਓਗੇ, ਹੈ ਨਾ। ਸੋ ਜਿਵੇਂ ਦੀ ਸੰਗਤ 'ਚ ਤੁਸੀਂ ਬੈਠੋਗੇ, ਤੁਸੀਂ ਮਾੜੇ ਬੰਦਿਆਂ ਦੇ ਵਿੱਚ ਬੈਠੇ ਹੋ ਨਾ, ਤੁਹਾਡੇ ਦਿਮਾਗ ਦੇ ਵਿੱਚ ਨਾ ਮਾੜੇ ਹੀ ਵਿਚਾਰ ਆਉਣਗੇ, ਕੋਈ ਚੰਗਾ ਵਿਚਾਰ ਆਉਣਾ ਹੀ ਨਹੀਂ ਹੈਗਾ। ਜੇ ਤੁਸੀਂ ਚੰਗੇ ਲੋਕਾਂ ਦੇ ਵਿੱਚ ਬੈਠੋਗੇ, ਚੰਗੀ ਸੰਗਤ ਦੇ ਵਿੱਚ ਬੈਠੋਗੇ, ਤਾਂ ਤੁਹਾਡੇ ਦਿਮਾਗ ਦੇ ਵਿੱਚ ਚੰਗੇ ਵਿਚਾਰ ਆਉਣਗੇ, ਤੁਹਾਡੇ ਤੁਸੀਂ ਵਧੀਆ ਸੋਚੋਗੇ।
ਯਾਨੀ ਕਿ ਮੰਨ ਕੇ ਚਲੋ ਜੋ ਤੁਸੀਂ ਗੋਲ ਅਚੀਵ ਕਰਨਾ ਚਾਹੁੰਦੇ ਹੋ, ਹਨਾ, ਜੇ ਅਗਰ ਤੁਸੀਂ ਉਹ ਗੋਲ ਤੱਕ ਪਹੁੰਚਣਾ ਵਾ, ਤੁਸੀਂ ਕਿਵੇਂ ਪਹੁੰਚੋਗੇ ਜੇ ਤੁਸੀਂ ਉਹ ਗੋਲ ਬਾਰੇ ਸੋਚੋਗੇ? ਜਦੋਂ ਤੁਸੀਂ ਉਹ ਗੋਲ ਬਾਰੇ ਸੋਚਿਆ ਹੀ ਨਹੀਂ ਹੈਗਾ ਤਾਂ ਤੁਸੀਂ ਕਿਵੇਂ ਤੁਸੀਂ ਉਹ ਗੋਲ ਨੂੰ ਅਚੀਵ ਕਰ ਲਓਗੇ? ਮੰਨ ਕੇ ਚੱਲਦੇ ਆਪਾਂ ਉਦਾਹਰਨ ਲੈ ਕੇ ਚੱਲਦੇ ਆਪਾਂ ਇੱਕ, ਮੰਨ ਕੇ ਚੱਲੋ ਤੁਸੀਂ ਹਨਾ ਪਟਿਆਲੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ ਵਾ, ਜਾਂ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪਟਿਆਲੇ ਜਾਣਾ ਵਾ। ਤੁਸੀਂ ਇੱਦਾਂ ਤਾਂ ਜਾ ਨਹੀਂ ਨਾ ਸਕਦੇ। ਪਹਿਲਾਂ ਤੁਸੀਂ ਸੋਚੋਗੇ ਵੀ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪਟਿਆਲੇ ਜਾਣਾ ਵਾ। ਪਹਿਲਾਂ ਦਿਮਾਗ ਦੇ ਵਿੱਚ ਤੁਹਾਡੇ ਆ ਗਿਆ ਵੀ ਮੈਂ ਉੱਥੇ ਜਾਣਾ, ਤੁਸੀਂ ਸੋਚ ਲਿਆ, ਹੁਣ ਤੁਸੀਂ ਜਾਣਾ ਵਾ। ਹੁਣ ਤੁਹਾਡਾ ਦਿਮਾਗ ਕੀ ਕਹੇਗਾ? ਤੁਹਾਡੇ ਦਿਮਾਗ ਦੇ ਵਿੱਚ ਜਦੋਂ ਤੁਸੀਂ ਇਹ ਚੀਜ਼ ਸੋਚੋਗੇ ਨਾ, ਤੁਹਾਡਾ ਦਿਮਾਗ ਇੱਕੋ ਦਮ ਤੁਹਾਨੂੰ ਤਿੰਨ ਚਾਰ ਆਪਸ਼ਨਾਂ ਦੇ ਦੇਗਾ ਵੀ ਤੁਸੀਂ ਕਿਵੇਂ ਜਾਣਾ। ਬਾਏ ਕਾਰ ਜਾਣਾ ਚਾਹੁੰਦੇ ਹੋ, ਬਾਏ ਬਾਏ ਮੋਟਰਸਾਈਕਲ ਜਾਣਾ ਚਾਹੁੰਦੇ ਹੋ, ਜਾਂ ਬਾਏ ਬੱਸ ਜਾਣਾ ਚਾਹੁੰਦੇ ਹੋ, ਜਾਂ ਫਿਰ ਬਾਏ ਟ੍ਰੇਨ ਜਾਣਾ ਚਾਹੁੰਦੇ ਹੋ। ਤੁਹਾਡਾ ਦਿਮਾਗ ਤੁਹਾਨੂੰ ਚਾਰ ਚੀਜ਼ਾਂ ਦੀ ਆਪਸ਼ਨ ਦੇਗਾ, ਹਨਾ। ਤੁਹਾਡਾ ਦਿਮਾਗ ਤੁਹਾਨੂੰ ਇਹ ਵੀ ਚੀਜ਼ਾਂ ਦੱਸੇਗਾ ਵੀ ਤੂੰ ਨਹੀਂ, ਤੂੰ ਟ੍ਰੇਨ 'ਤੇ ਜਾ, ਤੈਨੂੰ ਬੈਨੀਫਿਟ ਹੋਏਗਾ, ਵੀ ਤੈਨੂੰ ਸਸਤਾ ਪਏਗਾ ਕਿਰਾਇਆ, ਨਹੀਂ ਤੂੰ ਬੱਸ 'ਤੇ ਜਾ। ਤੁਹਾਨੂੰ ਚਾਰੇ ਆਪਸ਼ਨਾਂ ਦੇ ਦੇਗਾ। ਤੁਸੀਂ ਸੋਚੋ ਵੀ ਨਹੀਂ ਯਾਰ, ਵੀ ਤੁਸੀਂ ਕੀ ਕਰੋਗੇ? ਉਹ ਚਾਰੇ ਚੀਜ਼ਾਂ ਦੇ ਵਿੱਚੋਂ ਕੋਈ ਬੈਸਟ ਸੁਣੋਗੇ। ਤੁਹਾਡਾ ਦਿਮਾਗ ਦੋ ਚੀਜ਼ਾਂ ਵੀ ਨਾ ਤੁਹਾਡੇ ਵਾਸਤੇ ਬੈਸਟ ਉੱਪਰ ਰੱਖ ਕੇ ਦੇ ਦੇਗਾ, ਥੋੜ੍ਹਾ ਦੇ ਦੇਗਾ, ਨਹੀਂ ਮੋਟਰਸਾਈਕਲ 'ਤੇ ਰਿਸਕ ਆ, ਥੋੜ੍ਹਾ ਜਿਹਾ ਉੱਤੇ ਨਹੀਂ ਜਾਣਾ, ਅਤੇ ਕਾਰ 'ਤੇ ਥੋੜ੍ਹਾ ਜਿਹਾ ਖਰਚਾ ਜ਼ਿਆਦਾ, ਉੱਤੇ ਨਹੀਂ ਜਾਣਾ। ਬੱਸ ਅਤੇ ਟ੍ਰੇਨ ਨੂੰ ਆਪਸ਼ਨ ਤੁਹਾਡੇ ਦੇ ਉੱਤੇ ਰੱਖੇਗਾ, ਠੀਕ ਆ। ਉਹ ਤੁਹਾਡਾ ਦਿਮਾਗ ਨੇ ਉਸ ਤਰ੍ਹਾਂ ਕੰਮ ਕਰਨਾ ਸ਼ੁਰੂ ਕਰਤਾ। ਇਸੇ ਤਰ੍ਹਾਂ ਅਸੀਂ ਸੋਚ ਕੇ ਅਮੀਰ ਕਿਵੇਂ ਬਣ ਸਕਦਾ, ਉਹ ਮੈਂ ਤੁਹਾਨੂੰ ਫੰਡਾ ਦੱਸਦਾ ਵਾਂ। ਦੇਖੋ, ਤੁਸੀਂ ਜਦੋਂ ਪੋਜ਼ੀਟਿਵ ਸੋਚੋਗੇ, ਵਧੀਆ ਚੀਜ਼ਾਂ ਤੁਸੀਂ ਸੋਚੋਗੇ ਨਾ, ਮੰਨ ਕੇ ਚੱਲੋ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ ਵੀ ਯਾਰ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ, ਹਜੇ ਦੋ ਮਹੀਨੇ ਹੀ ਗੁਜ਼ਰੇ ਆ, ਅੱਜ ਜੇ ਤੁਸੀਂ ਮੇਰੀ ਅੱਜ ਵੀਡੀਓ ਦੇਖ ਰਹੇ ਹੋ ਹਨਾ, ਤੇ ਫਰਵਰੀ ਚੱਲਦਾ ਪਿਆ ਵਾ, ਹੁਣ ਮਾਰਚ ਆਉਣ ਵਾਲਾ ਵਾ, ਦਸ ਮਹੀਨੇ ਰਹਿ ਗਏ। ਦਸ ਮਹੀਨੇ ਬਹੁਤ ਹੀ ਜ਼ਿਆਦਾ ਹੁੰਦੇ ਨੇ ਸਾਡੇ ਲਈ। ਤੁਸੀਂ ਇਹ ਚੀਜ਼ ਸੋਚ ਕੇ ਚੱਲੋ ਵੀ ਯਾਰ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਕਰੋੜਪਤੀ ਬਣਨਾ। ਤੁਸੀਂ ਇਹ ਲਿਖ ਲਓ, ਕਰੋੜਪਤੀ ਮੈਂ ਬਣਨਾ ਹੀ ਬਣਨਾ ਵਾ। ਜਦੋਂ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਆ ਗਈ, ਕਲਿੱਕ ਕਰ ਗਈ ਦਿਮਾਗ ਦੇ ਵਿੱਚ, ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਕਰੋੜਪਤੀ ਬਣਨਾ ਵਾ, ਤੁਹਾਡੇ ਦਿਮਾਗ ਨੇ ਕੀ ਕਰਨਾ? ਤੁਹਾਡੇ ਦਿਮਾਗ ਨੇ ਤੁਹਾਨੂੰ ਉਸੇ ਤਰ੍ਹਾਂ ਦੇ ਸਵਾਲ ਦੇਣੇ ਸ਼ੁਰੂ ਕਰ ਦੇਣੇ। ਜੋ ਤੁਸੀਂ ਸਵਾਲ ਸੋਚੋਗੇ ਜਵਾਬ ਦੇਣੇ ਨੇ। ਤੁਹਾਡੇ ਦਿਮਾਗ ਨੇ ਕਹਿਣਾ ਵੀ ਤੂੰ ਆਹ ਕੰਮ ਕਰ ਜੇ ਤੂੰ ਕਰੋੜਪਤੀ ਬਣਨਾ ਚਾਹੁੰਦਾ ਵਾ। ਤੁਹਾਡਾ ਦਿਮਾਗ ਕਹੇਗਾ ਵੀ ਤੂੰ ਆਹ ਕੰਮ ਕਰ, ਤੈਨੂੰ ਇੱਥੋਂ ਪੈਸੇ ਆਉਣਗੇ। ਤੂੰ ਸੋਸ਼ਲ ਮੀਡੀਆ 'ਤੇ ਕੰਮ ਕਰ, ਤੈਨੂੰ ਪੈਸੇ ਆਉਣਗੇ। ਤੂੰ ਫੇ ਫੇਸਬੁੱਕ 'ਤੇ ਕੰਮ ਕਰਨ ਲੱਗ ਜਾ, ਤੈਨੂੰ ਤਾਂ ਪੈਸੇ ਆਉਣਗੇ। ਯਾਨੀ ਕਿ ਤੁਹਾਡਾ ਦਿਮਾਗ ਤੁਹਾਨੂੰ ਇੰਨੇ ਬਿਜ਼ਨਸ ਆਈਡੀਆ ਦੇਣੇ ਸ਼ੁਰੂ ਕਰ ਦੇਗਾ ਜਿਹਦੇ ਨਾਲ ਤੁਸੀਂ ਕਰੋੜਪਤੀ ਬਣ ਜਾਓ। ਕਿਉਂ? ਕਿਉਂਕਿ ਤੁਸੀਂ ਸੋਚਿਆ ਵਾ, ਤੁਸੀਂ ਆਪਣੇ ਦਿਮਾਗ ਨੂੰ ਇੰਡੀਕੇਟਰ ਦਿੱਤਾ ਵਾ ਵੀ ਤੂੰ ਚੌਵੀ ਘੰ ਦੋ ਹਜ਼ਾਰ ਚੌਵੀ ਦੇ ਵਿੱਚ ਤੂੰ ਕਰੋੜਪਤੀ ਬਣਨਾ। ਤੁਹਾਡਾ ਦਿਮਾਗ ਪੂਰੀ ਹੈਲਪ ਕਰੇਗਾ। ਹੁਣ ਦੇਖੋ, ਕਈ ਲੋਕ ਨੇ ਜਿਹੜੇ ਗਰੀਬ ਬੰਦੇ ਨੇ, ਬਿਲਕੁਲ ਨੇ, ਉਹ ਕਹਿੰਦੇ ਅਸੀਂ ਤਾਂ ਦਿਹਾੜੀ ਕਰਦੇ ਹਾਂ, ਅਸੀਂ ਅਮੀਰ ਕਿਵੇਂ ਬਣ ਜਾਂਗੇ, ਅਸੀਂ ਤਾਂ ਬਣ ਹੀ ਨਹੀਂ ਸਕਦੇ ਸੋਚ ਕੇ ਅਮੀਰ। ਉਹ ਕਹਿੰਦੇ ਅਸੀਂ ਜੇ ਸੋਚਣ ਨਾਲ ਅਮੀਰ ਬਣ ਲਾਂਗੇ, ਅਸੀਂ ਕਿੱਥੋਂ ਬਣ ਜਾਂਗੇ। ਹੁਣ ਉਹ ਅਮੀਰ ਕਿਉਂ ਨਹੀਂ ਬਣਦੇ? ਉਹ ਸਭ ਤੋਂ ਵੱਡਾ ਕਾਰਨ ਆ, ਪਤਾ ਕਿਉਂ? ਕਿਉਂਕਿ ਉਹ ਕਦੇ ਸੋਚਦੇ ਹੀ ਨਹੀਂ ਹੈਗੇ, ਉਹਨਾਂ ਨੂੰ ਸੋਚਣ ਤੋਂ ਟਾਈਮ ਹੀ ਨਹੀਂ ਮਿਲਦਾ। ਉਹਨਾਂ ਦੇ ਦਿਮਾਗ ਦੇ ਵਿੱਚ ਨਾ ਸਿਰਫ ਦਿਮਾਗ ਦੇ ਵਿੱਚ ਸਿਰਫ ਇੱਕ ਚੀਜ਼ ਵੜੀ ਰਹਿੰਦੀ ਆ ਵੀ ਅਸੀਂ ਸਵੇਰੇ ਉੱਠਣਾ, ਨੌ ਵਜੇ ਅਸੀਂ ਸਾਈਕਲ ਚੱਕਣਾ ਜਾਂ ਅਸੀਂ ਆਪਣਾ ਮੋਟਰਸਾਈਕਲ ਚੱਕਣਾ, ਅਸੀਂ ਸਾਡੀ ਜਿੱਥੇ ਦਿਹਾੜੀ ਲੱਗੀ ਅਸੀਂ ਉਸ ਦਿਹਾੜੀ ਦੇ ਉੱਤੇ ਜਾਣਾ, ਸ਼ਾਮੀ ਛੇ ਵਜੇ ਫ੍ਰੀ ਹੋਣਾ ਅਤੇ ਸੱਤ ਅੱਠ ਵਜੇ ਆਉਣਾ, ਆਪਣਾ ਘਰ ਦਾ ਸਮਾਨ ਲੈ ਕੇ ਅਸੀਂ ਆ ਜਾਣਾ, ਸਾਨੂੰ ਪੰਜ ਸੌ ਰੁਪਈਆ ਇੱਕ ਦਿਨ ਦੀ ਦਿਹਾੜੀ ਮਿਲਣੀ ਹੈ, ਬਸ ਇਨਫ, ਇਹ ਤੋਂ ਅੱਗੇ ਕੁਛ ਨਹੀਂ। ਉਹ ਸੋਚਦੇ ਨਹੀਂ ਹੈਗੇ। ਉਹ ਸੋਚਦੇ ਨੇ, ਪਤਾ ਕਿੱਦਾਂ ਸੋਚਦੇ ਨੇ? ਉਹ ਕਹਿੰਦੇ ਮਹੀਨੇ ਦੇ ਤੀਹ ਦਿਨ ਹੁੰਦੇ, ਮਹੀਨੇ ਦੇ ਵਿੱਚ ਤੀਹ ਦਿਨ ਹੁੰਦੇ ਨੇ ਅਤੇ ਪੰਜ ਸੌ ਰੁਪਏ ਦਿਹਾੜੀ ਆ, ਪੰਜ ਤੀਹ ਪੰਦਰਾਂ, ਸਾਡਾ ਪੰਦਰਾਂ ਹਜ਼ਾਰ ਰੁਪਈਆ ਬਣ ਗਿਆ। ਉਹ ਚੀਜ਼ ਇਹ ਸੋਚਦੇ ਨੇ ਬਸ। ਉਹਨਾਂ ਦੀ ਜਿਹੜੀ ਜ਼ਿੰਦਗੀ ਬਸ ਇੱਥੋਂ ਤੱਕ ਹੀ ਸੀਮਿਤ ਆ।
ਮਤਲਬ ਇੱਥੇ ਗਏ ਅੱਜ, ਉੱਥੋਂ ਜਾ ਕੇ ਹੱਥ ਲਾ ਕੇ ਸ਼ਾਮੀ ਆ ਗਏ। ਯਾਨੀ ਕਿ ਉਹਨਾਂ ਦੀ ਜਿਹੜੀ ਰੂਟੀਨ ਆ ਉਹਨਾਂ ਦੀ ਇਹੀ ਚੱਲਦੀ ਰਹਿੰਦੀ ਆ, ਗਏ ਆਏ ਗਏ ਆਏ ਗਏ ਆਏ, ਐਂ ਹੀ ਉਹਨਾਂ ਦੀ ਜ਼ਿੰਦਗੀ ਨਿਕਲ ਜਾਂਦੀ ਆ। ਦੋ ਹਜ਼ਾਰ ਇੱਕੀ ਵੀ ਉਹਨਾਂ ਨੇ ਐਂ ਕਰਤਾ, ਬਾਈ ਵੀ ਐਂ ਕਰਤਾ, ਦੋ ਹਜ਼ਾਰ ਤੇਈ ਵੀ ਐਂ ਕਰਤਾ। ਕਦੇ ਉਹਨਾਂ ਨੇ ਪਤੰਦਰਾਂ ਨੇ ਸੋਚਣ ਦਾ ਉਹ ਹੀ ਨਹੀਂ ਕੀਤਾ ਹੈਗਾ, ਯਤਨ ਹੀ ਨਹੀਂ ਕੀਤਾ ਵੀ ਤੁਸੀਂ ਸੋਚੋ ਤਾਂ ਸਹੀ। ਜਿਹੜਾ ਬੰਦਾ ਦਿਹਾੜੀ ਤੇ ਜਾਂਦਾ ਨਾ, ਜੇ ਉਹ ਸੋਚ ਲਏ ਵੀ ਯਾਰ ਮੈਂ ਅਮੀਰ ਬਣਨਾ ਵਾ, ਉਹ ਨਾ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਕਰੋੜਪਤੀ ਬਣਨਾ ਵਾ, ਉਹ ਕਿਵੇਂ ਬਣੂਗਾ? ਦੇਖੋ ਜੇ ਉਹ ਸੋਚੀ ਜਾਵੇ ਵੀ ਮੈਂ ਹਰ ਟਾਈਮ ਯਾਰ ਕਰੋੜਪਤੀ, ਉਹਦਾ ਦਿਮਾਗ ਕੀ ਕਰੂ, ਜਦੋਂ ਬੰਦਾ ਦਿਹਾੜੀ ਤੇ ਜਾਏਗਾ, ਸਾਈਕਲ ਤੇ, ਮੋਟਰਸਾਈਕਲ ਤੇ ਜਾਂ ਬੱਸ ਤੇ ਜਾਏਗਾ, ਉਹਦਾ ਦਿਮਾਗ ਉਹਨੂੰ ਇੰਡੀਕੇਟਰ ਦੇਗਾ ਵੀ ਤੂੰ ਕਰੋੜਪਤੀ ਬਣਨਾ, ਕਰੋੜਪਤੀ ਬਣਨਾ ਵਾ, ਹਨਾ। ਤਾਂ ਫਿਰ ਕੀ ਹੋਏਗਾ, ਜਿਹੜਾ ਉਹਦਾ ਦਿਮਾਗ ਆ ਜਦੋਂ ਉਹਨੂੰ ਇੱਦਾਂ ਦੀ ਆਪਸ਼ਨ ਦੇਗਾ, ਉਹ ਬੰਦੇ ਦੇ ਅੰਦਰ ਨਾ ਇੱਕ ਮੋਟੀਵੇਸ਼ਨ ਵਾਲਾ, ਜਿਹਨੂੰ ਕਹਿ ਦਈਏ ਆਪਾਂ ਮੋਟੀਵੇਟ ਹੋਣਾ, ਉਹ ਸ਼ੁਰੂ ਹੋ ਜਾਏਗਾ। ਉਹਦਾ ਦਿਮਾਗ ਉਹਨੂੰ ਇੰਨੇ ਆਈਡੀਏ ਦੱਸੇਗਾ ਨਾ, ਉਹਦਾ ਦਿਮਾਗ ਦੇਖੋ ਪੰਜ ਸੌ ਰੁਪਏ ਦਿਹਾੜੀ ਤੇ ਜਾ ਰਿਹਾ ਵਾ। ਕਈ ਦੁਕਾਨਾਂ ਤੇ ਬੰਦਿਆਂ ਨੂੰ ਇਹੋ ਜਿਹੀ ਵੀ ਲੋੜ ਹੁੰਦੀ ਆ ਜਿਹੜੇ ਬੰਦੇ ਕਹਿੰਦੇ ਯਾਰ ਤੈਨੂੰ ਅਸੀਂ ਵੀਹ ਹਜ਼ਾਰ ਰੁਪਏ ਦਿੰਦੇ ਹਾਂ, ਤੂੰ ਸਾਡੀ ਦੁਕਾਨ ਤੇ ਅੱਠ ਘੰਟੇ ਕੰਮ ਕਰਦਾ ਵਾ। ਕਈ ਬੰਦੇ ਇਹੋ ਜਿਹੇ ਵੀ ਹੈਗੇ ਨੇ, ਬਹੁਤ ਜਿਹਨਾਂ ਲੋੜ ਹੁੰਦੀ। ਦੇਖੋ ਜਦੋਂ ਤੁਸੀਂ ਇਹ ਚੀਜ਼ ਸੋਚ ਲਓਗੇ ਨਾ, ਤੁਹਾਡਾ ਦਿਮਾਗ ਤੁਹਾਨੂੰ ਉੱਦਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਾਉਣੇ ਸ਼ੁਰੂ ਕਰ ਦੇਗਾ। ਤੁਸੀਂ ਦੇਖ ਲਓ ਉਦਾਹਰਨ ਦੇ ਤੌਰ ਤੇ ਤੁਸੀਂ YouTube ਲਾ ਲਓ, ਤੁਸੀਂ YouTube ਤੇ ਤੁਸੀਂ ਇੱਕ ਚੰਗੀ ਵੀਡੀਓ ਦੇਖ ਲਈ, ਦੋ ਤਿੰਨ ਵੀਡੀਓ ਦੇਖ ਲਈ ਨਾ ਚੰਗੀਆਂ, ਤਾਂ ਤੁਹਾਨੂੰ YouTube ਦਾ ਐਲਗੋਰਿਦਮ ਉੱਦਾਂ ਦੀਆਂ ਵੀਡੀਓ ਦਿਖਾਉਣੀ ਸ਼ੁਰੂ ਕਰ ਦਊਗਾ। Instagram ਤੇ ਤੁਸੀਂ ਵਧੀਆ ਵੀਡੀਓ ਦੇਖ ਲਈ, ਫਿਟਨੈਸ ਦੀ ਵੀਡੀਓ ਦਿਖਾ ਲਈ ਦੇਖ ਲਈ, ਕੁਕਿੰਗ ਦੀ ਵੀਡੀਓ ਦਿਖਾ ਦੇਖ ਲਈ, ਤਾਂ Instagram ਤੁਹਾਨੂੰ ਕੁਕਿੰਗ ਦੀ ਵੀਡੀਓ ਦਿਖਾਈ ਜਾਊਗਾ। Facebook ਤੇ ਇੱਦਾਂ ਦੀ ਵੀਡੀਓ ਦੇਖ ਲਈ ਤਾਂ Facebook ਵੀ ਇੱਦਾਂ ਦੀ ਵੀਡੀਓ ਦਿਖਾਈ ਜਾਊਗਾ। ਇਸੇ ਤਰ੍ਹਾਂ ਸਾਡਾ ਦਿਮਾਗ ਕੰਮ ਕਰਦਾ ਵਾ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਤੂੰ ਕਰੋੜਪਤੀ ਬਣਨਾ, ਉਹਨੂੰ ਤੁਹਾਨੂੰ ਤੁਹਾਡੇ ਦਿਮਾਗ ਦੇ ਸਾਹਮਣੇ ਇਹੋ ਜਿਹੀ ਚੀਜ਼ ਆਈ ਜਾਣੀ ਜਿੱਥੇ ਲਿਖਿਆ ਹੋਊਗਾ ਇੱਥੇ ਇੱਕ ਲੜਕੇ ਦੀ ਲੋੜ ਹੈ ਕੰਮ ਕਰਨ ਵਾਸਤੇ, ਸੈਲਰੀ ਵੀਹ ਹਜ਼ਾਰ ਰੁਪਈਆ ਇੱਥੇ ਲੋੜ। ਤੁਹਾਨੂੰ ਮੈਸੇਜ ਵੀ, ਟੈਕਸਟ ਮੈਸੇਜ ਵੀ ਇਹੋ ਜਿਹੇ ਆਉਣਗੇ ਕੰਪਨੀ ਵੱਲੋਂ, ਤੁਸੀਂ ਸਾਡੀ ਕੰਪਨੀ ਜਾ ਕੇ ਕੰਮ ਕਰੋ। ਤੁਹਾਨੂੰ ਤੁਹਾਡੇ ਯਾਰ ਦੋਸਤ ਜਿਹੜੇ ਹੋਣਗੇ ਉਹ ਵੀ ਤੁਹਾਨੂੰ ਮੈਸੇਜ ਕਰਨਗੇ, ਯਾਰ ਆਹ ਕੰਮ ਤੇ ਲੱਗਣਾ, ਤੈਨੂੰ ਵੀਹ ਹਜ਼ਾਰ ਪੱਚੀ ਹਜ਼ਾਰ ਰੁਪਈਆ ਮਿਲਿਆ ਕਰੇਗਾ, ਤੂੰ ਸਿਰਫ ਆਫਿਸ ਦੇ ਵਿੱਚ ਬਹਿਣਾ ਜਾਂ ਉੱਥੇ ਬਹਿ ਕੇ ਬਸ ਤੂੰ ਚਾਹ ਪਾਣੀ ਹੀ ਪੁੱਛਣੀ ਆ, ਠੀਕ ਆ। ਜਦੋਂ ਤੁਹਾਡੇ ਦਿਮਾਗ ਨੇ ਇੱਦਾਂ ਦੇ ਕੰਮ ਕਰਨੇ, ਤੁਹਾਨੂੰ ਆਈਡੀਆ ਦੇਣੇ ਸ਼ੁਰੂ ਕਰ ਦੇਣੇ। ਜਿੱਥੇ ਤੁਸੀਂ ਪੰਦਰਾਂ ਹਜ਼ਾਰ ਕਮਾ ਰਹੇ ਸੀ, ਉਹ ਤੋਂ ਪੰਦਰਾਂ ਹਜ਼ਾਰ ਤੋਂ ਤੁਸੀਂ ਸਿੱਧਾ ਦਸ ਹਜ਼ਾਰ ਅੱਗੇ ਛਾਲ ਮਾਰ ਗਏ, ਤੁਸੀਂ ਮਹੀਨੇ ਦਾ ਪੱਚੀ ਹਜ਼ਾਰ ਕਮਾਉਣਾ ਸ਼ੁਰੂ ਕਰਤਾ। ਹੁਣ ਤੁਸੀਂ ਅਮੀਰ ਕਿਉਂ ਨਹੀਂ ਬਣਦੇ? ਪੱਚੀ ਹਜ਼ਾਰ ਕਮਾ ਲਾ, ਪਹਿਲਾਂ ਪੰਦਰਾਂ ਹਜ਼ਾਰ ਕਮਾ ਰਹੇ ਸੀ, ਠੀਕ ਆ, ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਵੀ ਤੁਹਾਡਾ ਘਰ ਚੱਲਦਾ ਪਿਆ ਸੀ, ਚੱਲ ਰਿਹਾ ਸੀ ਨਾ, ਤੁਹਾਡਾ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਘਰ ਚੱਲਦਾ ਪਿਆ ਸੀ। ਹੁਣ ਤੁਸੀਂ ਪੱਚੀ ਹਜ਼ਾਰ ਦੇ ਰੁਪਈਆ ਕਮਾਉਣ ਲੱਗੇ, ਪੱਚੀ ਹਜ਼ਾਰ ਦੇ ਵਿੱਚ ਵੀ, ਠੀਕ ਆ। ਹੁਣ ਤੁਸੀਂ ਕੀ ਤੁਸੀਂ ਖਰਚੇ ਵਧਾ ਲਏ, ਪੱਚੀ ਹਜ਼ਾਰ ਰੁਪਏ ਨਾਲ ਵੀ ਤੁਹਾਡਾ ਘਰ ਮਸਾਂ ਚੱਲਦਾ ਪਿਆ, ਪੰਦਰਾਂ ਹਜ਼ਾਰ ਰੁਪਏ 'ਚ ਵੀ ਮਸਾਂ ਚੱਲਦਾ ਪਿਆ ਸੀ, ਠੀਕ ਆ। ਹੁਣ ਪੱਚੀ ਮਿਲਣ ਲੱਗਾ, ਪੱਚੀ 'ਚ ਵੀ ਮੁਸ਼ਕਿਲ ਚੱਲਦਾ ਪਿਆ ਵਾ। ਹੁਣ ਦਿੱਕਤ ਕਿੱਥੇ ਆ? ਕਿਉਂ ਅਸੀਂ ਆਪਣੇ ਖਰਚੇ ਵਧਾ ਲਏ। ਜੇ ਅਸੀਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਹੀ ਅਸੀਂ ਆਪਣਾ ਘਰ ਦਾ ਖਰਚਾ ਚਲਾਉਂਦੇ ਰਹੀਏ ਜਿਵੇਂ ਪਹਿਲਾਂ ਚੱਲਦਾ ਸੀ, ਉਹ ਜਿਹੜਾ ਦਸ ਹਜ਼ਾਰ ਰੁਪਏ ਬਚ ਗਿਆ, ਉਹਨੂੰ ਦਸ ਹਜ਼ਾਰ ਰੁਪਏ ਨੂੰ ਤੁਸੀਂ ਉਹਨੂੰ ਇਨਵੈਸਟ ਕਰੋ, ਹਨਾ। ਜੇ ਬਹੁਤ ਸਾਰੀਆਂ ਇਹੋ ਜਿਹੀਆਂ ਪੋਲਿਸੀਆਂ ਨੇ ਜਿਹੜੀਆਂ ਬਹੁਤ ਵਧੀਆ ਤੁਹਾਨੂੰ ਪੈਸੇ ਦੇਣੇ ਸ਼ੁਰੂ ਕਰ। ਤੁਸੀਂ ਹਰ ਇੱਕ ਮਹੀਨੇ ਮੰਨ ਲਓ ਦਸ ਹਜ਼ਾਰ ਰੁਪਇਆ ਕਮਾ ਰਹੇ ਹੋ, ਮਹੀਨੇ ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਨੇ, ਸਾਲ ਦੇ ਵਿੱਚ ਕਿੰਨੇ ਹੋ ਗਿਆ? ਇੱਕ ਲੱਖ ਵੀਹ ਹਜ਼ਾਰ ਰੁਪਇਆ। ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਤੁਸੀਂ ਜੇ ਇੰਟਰਸਟ ਵੀ ਦੇਖੋ ਨਾ ਸੱਤ ਅੱਠ ਪਰਸੈਂਟ ਜਾਂ ਜਿੰਨਾ ਵੀ, ਤਾਂ ਉਹ ਬਹੁਤ ਜ਼ਿਆਦਾ ਬਣ ਜਾਂਦਾ ਵਾ ਜੇ ਤੁਸੀਂ ਕੰਮ ਕਰੋਗੇ। ਕਿਉਂ ਫਿਰ ਤੁਹਾਡਾ ਦਿਮਾਗ ਕੰਮ ਕਹੇਗਾ ਵੀ ਯਾਰ ਤੇਰਾ ਪੱਚੀ ਹਜ਼ਾਰ ਰੁਪਇਆ ਆ ਰਿਹਾ ਵਾ, ਤੂੰ ਐਂ ਕਰ, ਤੂੰ ਉੱਥੇ ਇਨਵੈਸਟ ਕਰ ਦੇ ਪੰਜ ਹਜ਼ਾਰ ਸੱਤ ਹਜ਼ਾਰ ਤੂੰ ਉੱਥੇ ਇਨਵੈਸਟ ਕਰ ਦੇ, ਦੋ ਵੀਹ ਹਜ਼ਾਰ ਉਹਨੂੰ ਵਿਆਜ 'ਤੇ ਦੇ ਦੇ। ਤੁਹਾਡਾ ਦਿਮਾਗ ਇੱਦਾਂ ਦੇ ਕੰਮ ਕਰਨੇ ਤੁਹਾਨੂੰ ਦੇਣੇ ਸ਼ੁਰੂ ਕਰ ਦੇਗਾ, ਆਈਡੀਆ ਸ਼ੁਰੂ ਕਰ ਦੇਗਾ, ਤੁਹਾਨੂੰ ਬਹੁਤ ਵਧੀਆ ਤਕੜੇ ਤੋਂ ਤਕੜੇ ਆਈਡੀਆ ਤੁਹਾਨੂੰ ਦੇਣੇ ਸ਼ੁਰੂ ਕਰ ਦੇਗਾ। ਅਸਲ ਦੇ ਵਿੱਚ ਕੀ ਆ, ਸਾਡਾ ਅਮੀਰ ਨਾ ਹੋਣ ਦਾ ਕਾਰਨ ਕੀ ਆ? ਸਾਡਾ ਅਮੀਰ ਨਾ ਹੋਣ ਦਾ ਕਾਰਨ ਸਭ ਤੋਂ ਵੱਡੀ ਹੈਗੀ ਆ ਸਾਡੀ ਸੋਚ। ਅਸੀਂ ਸੋਚਦੇ ਨਹੀਂ ਹੈਗੇ, ਅਸੀਂ ਕਦੇ ਸੋਚੇ ਨਹੀਂ ਉਸ ਲੈਵਲ ਤੱਕ। ਦੇਖੋ ਕੋਈ ਵੀ ਬੰਦਾ ਵਾ, ਕੋਈ ਵੀ ਬੰਦਾ ਉਹ ਜ਼ੀਰੋ ਤੋਂ ਸ਼ੁਰੂ ਕਰਦਾ, ਜ਼ੀਰੋ ਤੋਂ ਸ਼ੁਰੂ ਕਰਦਾ ਨਾ, ਜ਼ੀਰੋ ਤੋਂ ਸ਼ੁਰੂ ਕਰਦਾ ਤੇ ਉਹ ਹੀਰੋ ਬਣਦਾ ਜਾ ਕੇ। ਸਾਰੇ ਬੰਦੇ ਹੀ ਜ਼ੀਰੋ ਤੋਂ ਸ਼ੁਰੂ ਕਰਦੇ ਨੇ, ਕੋਈ ਅੰਬਾਨੀ ਆ, ਕੋਈ ਅਡਾਨੀ ਆ, ਉਹਨਾਂ ਦੇ ਜਿਹੜਾ ਸ਼ੁਰੂ ਸਟਾਰਟਿੰਗ ਤੋਂ ਥੋੜ੍ਹੀ ਵੀ ਇੰਨੀ ਮਤਲਬ ਵੀ ਉਹਨਾਂ ਦੇ ਵਿੱਚ ਮਤਲਬ ਸ਼ੁਰੂ ਤੋਂ ਹੀ ਉਹਨਾਂ ਕੋਲ ਇੰਨਾ ਪੈਸਾ ਸੀ, ਨਹੀਂ, ਉਹਨਾਂ ਨੇ ਵੀ ਜ਼ੀਰੋ ਤੋਂ ਸ਼ੁਰੂ ਕੀਤਾ ਵਾ। ਜ਼ੀਰੋ ਤੋਂ ਸ਼ੁਰੂ ਕਰਕੇ ਉਹ ਅੱਗੇ ਗਏ ਨੇ, ਤਾਂ ਜੋ ਹੀਰੋ ਬਣੇ ਨੇ। ਜੇ ਤੁਸੀਂ ਜ਼ੀਰੋ ਤੋਂ ਸ਼ੁਰੂ ਕਰੋਗੇ ਨਾ, ਜੇ ਦੇਖੋ ਚੀਜ਼ ਤੁਸੀਂ ਸਾਰਾ ਦਿਨ ਇਹੀ ਸੋਚਦੇ ਰਹੇ, ਨਹੀਂ ਯਾਰ ਮੈਂ ਗਰੀਬ ਆ, ਮੈਂ ਗਰੀਬ ਹੀ ਰਹਿਣਾ, ਮੈਂ ਕਮਾ ਹੀ ਨਹੀਂ ਸਕਦਾ ਹੈਗਾ, ਮੇਰੀ ਇਹ ਕੰਮ ਆ, ਮੈਂ ਸਿਰਫ ਦਸ ਹਜ਼ਾਰ ਰੁਪਏ 'ਤੇ ਜਾਂਦਾ ਵਾਂ, ਮਹੀਨੇ ਦਾ ਮੈਨੂੰ ਦਸ ਹਜ਼ਾਰ ਮਿਲਦਾ ਬਸ, ਤੁਸੀਂ ਉੱਥੋਂ ਤੱਕ ਹੀ ਸੀਮਿਤ ਰਹਿ ਜਾਓਗੇ। ਤੁਸੀਂ ਯਾਰਾਂ ਦੋਸਤਾਂ ਕੋਲ ਬਹਿ ਕੇ ਤੁਸੀਂ ਟਾਈਮ ਖਰਾਬ ਕਰ ਸਕਦੇ ਹੋ, ਯਾਰਾਂ ਦੋਸਤਾਂ ਨਾਲ ਬਹਿ ਕੇ ਤੁਸੀਂ ਦਾਰੂ ਪੀ ਸਕਦੇ ਹੋ, ਤੁਸੀਂ ਹੋਰ ਵੀ ਗਲਤ ਮਲਤ ਤੁਸੀਂ ਕੰਮ ਕਰ ਸਕਦੇ ਹੋ, ਪਰ ਤੁਸੀਂ ਵਧੀਆ ਕੰਮ ਨਹੀਂ ਤੁਸੀਂ ਕਰ ਸਕਦੇ। ਕਿਉਂ? ਤੁਹਾਨੂੰ ਉੱਥੋਂ ਪੈਸੇ ਮਿਲਦੇ ਪਏ ਆ, ਇੱਧਰਲੇ ਪਾਸੇ ਤੁਸੀਂ ਪੈਸੇ ਖਰਾਬ ਕਰ ਰਹੇ ਹੋ। ਸੋ ਸਾਰਾ ਕੰਮ ਕੀ ਆ? ਸਾਡੀ ਸੋਚ ਦਾ। ਜੇ ਤੁਸੀਂ ਵਧੀਆ ਸੋਚੋਗੇ ਤਾਂ ਤੁਸੀਂ ਵਧੀਆ ਬਣ ਜਾਓਗੇ। ਜੇ ਤੁਸੀਂ ਸੋਚੋਗੇ ਮੈਂ ਅਮੀਰ ਬਣਨਾ ਵਾਂ ਤਾਂ ਤੁਸੀਂ ਅਮੀਰ ਬਣ ਜਾਓਗੇ। ਤੁਸੀਂ ਇਹ ਚੀਜ਼ ਸੋਚ ਲਓ। ਤੁਹਾਨੂੰ ਇੱਕ ਹੋਰ ਉਦਾਹਰਨ ਦੇਣਾ ਵਧੀਆ, ਜੇ ਤੁਸੀਂ ਇਹ ਉਦਾਹਰਨ ਤੋਂ ਸਿੱਖ ਗਏ ਨਾ ਤਾਂ ਸਮਝ ਲਓ ਤੁਹਾਡਾ ਜੀਵਨ ਸਫਲ ਆ। ਦੇਖੋ ਹੁਣ ਕੀ ਕਰਨਾ, ਇੱਕ ਦਾਰੂ ਪੀਣ ਵਾਲਾ ਬੰਦਾ ਹੁੰਦਾ ਵਾ, ਉਹਦੇ ਕੋਲ ਕੋਈ ਪੈਸਾ ਨਹੀਂ ਹੁੰਦਾ, ਬਟ ਉਹਦੇ ਦਿਮਾਗ ਦੇ ਵਿੱਚ ਨਾ ਇੱਕ ਇੱਦਾਂ ਦੀ ਚੀਜ਼ ਫਿੱਟ ਹੁੰਦੀ ਆ ਵੀ ਉਹਨੇ ਸ਼ਾਮ ਨੂੰ ਦਾਰੂ ਪੀਣੀ ਹੀ ਪੀਣੀ ਆ। ਉਹਦੇ ਕੋਲ ਪੈਸਾ ਕੋਈ ਨਹੀਂ ਹੁੰਦਾ, ਵੀਹ ਰੁਪਏ ਹੋਣਗੇ, ਵੀਹ ਰੁਪਏ 'ਚ ਕੌਣ ਦਾਰੂ ਪਿਲਾਉਂਦਾ? ਕੋਈ ਨਹੀਂ ਪੀਂਦਾ। ਡੇਢ ਸੌ ਰੁਪਏ ਦੀ ਇੱਕ ਬੋਤਲ ਹੁੰਦੀ ਹੈ ਨਾ ਦਾਰੂ ਦੀ, ਸੌ ਰੁਪਏ ਦੀ ਮੰਨ ਕੇ ਚੱਲਦੇ ਆਪਾਂ, ਸੌ ਰੁਪਏ ਦੀ ਬੋਤਲ ਹੁੰਦੀ ਦਾਰੂ ਦੀ, ਠੀਕ ਆ। ਉਹਨੇ ਇਕੱਲੀ ਦਾਰੂ ਨਹੀਂ ਪੀਣੀ, ਉਹਨੇ ਨਾਲ ਕੁਛ ਖਾਣਾ ਪੀਣਾ ਵੀ ਹੁੰਦਾ, ਨਮਕੀਨ ਫਲਾਣਾ ਢਿਮਕਾਣਾ, ਹਾਂ। ਤਾਂ ਉਹ ਕੀ ਕਰੇਗਾ, ਉਹਦਾ ਦਿਮਾਗ ਨਾ ਸਵੇਰੇ ਉੱਠਣ ਸਾਰ ਹੀ ਸ਼ੁਰੂ ਕਰ ਦੇਗਾ, ਯਾਰ ਤੂੰ ਸ਼ਾਮੀ ਦਾਰੂ ਪੀਣੀ, ਯਾਰ ਤੂੰ ਸ਼ਾਮੀ ਦਾਰੂ ਪੀਣੀ, ਯਾਰ ਤੂੰ ਸ਼ਾਮੀ ਦਾਰੂ ਪੀਣੀ, ਯਾਰ ਤੂੰ ਸ਼ਾਮੀ ਦਾਰੂ ਪੀਣੀ ਆ, ਠੀਕ ਆ। ਉਹਦਾ ਦਿਮਾਗ ਜਦੋਂ ਇੰਡੀਕੇਟਰ ਦਿੰਦਾ, ਸੋਚਦਾ ਵਾ, ਤਾਂ ਉਹਦਾ ਦਿਮਾਗ ਸੋਚਣਾ ਸ਼ੁਰੂ ਕਰ ਦਿੰਦਾ ਵੀ ਤੂੰ ਪੈਸਿਆਂ ਦਾ ਇੰਤਜ਼ਾਮ ਕਰ, ਪੈਸਾ ਦਾ। ਉਹ ਕੀ ਕਰਦਾ ਵਾ, ਕਿਤੋਂ ਮੰਗੂਗਾ ਕਿ ਵੀ ਮੈਨੂੰ ਦਸ ਰੁਪਏ ਦੇ ਦਿਓ ਜੀ, ਕਿਤੇ ਪੰਜ ਰੁਪਏ ਦੇ ਦਿਓ, ਕਿਤੇ ਕੰਮ ਕਰ, ਕੰਮ ਵੀ ਕਰਨ ਚੱਲ ਜੂ, ਦਿਹਾੜੀ 'ਤੇ ਵੀ ਚੱਲ ਜੂਗਾ ਉੱਥੇ, ਉੱਥੇ ਤਿੰਨ ਸੌ ਰੁਪਈਆ ਲੈ ਆਊਗਾ ਕਮਾ ਕੇ, ਦੋ ਸੌ ਰੁਪਏ ਕਿਤੋਂ ਲੈ ਲੂਗਾ ਜਾਂ ਮੰਗ ਮੁੰਗ ਕੇ ਦਸ ਦੋ ਸੌ ਰੁਪਏ ਮੰਗ ਕਰਕੇ, ਯਾਨੀ ਕਿ ਉਹ ਗਿਰਦਾ ਢਹਿੰਦਾ ਟੁੱਟਿਆ ਭੱਜਿਆ ਨਾ, ਉਹ ਸ਼ਾਮ ਤੱਕ ਦਾਰੂ ਦੀ ਬੋਤਲ ਦਾ ਅਤੇ ਨਾਲ ਇੱਕ ਪੀਨਟ ਦੇ ਜਿੰਨੇ ਦੇ ਲਿਫਾਫੇ ਦਾ, ਉਹ ਵੀਹ ਤੀਹ ਰੁਪਏ ਦਾ ਪੀਨਟ ਦਾ ਹੋ ਗਿਆ, ਇੱਕ ਦਾਰੂ ਦੀ ਬੋਤਲ, ਯਾਨੀ ਇੱਕ ਸੌ ਵੀਹ ਰੁਪਏ ਦਾ ਇੰਤਜ਼ਾਮ ਉਹਨੇ ਇੱਕ ਸੌ ਇੱਕ ਪਰਸੈਂਟ ਉਹਨੇ ਕੰਮ ਕਰ ਹੀ ਲੈਣਾ। ਭਾਵੇਂ ਉਹ ਕਿਸੇ ਦੇ ਘਰੇ ਪੋਚੇ ਕਿਉਂ ਨਾ ਲਾਵੇ, ਕਿਸੇ ਦੀ ਦੁਕਾਨ 'ਤੇ ਜਾ ਕੇ ਸਫਾਈ ਕਿਉਂ ਨਾ ਕਰੇ, ਕਿਉਂ? ਕਿਉਂਕਿ ਉਹਨੇ ਸ਼ਾਮ ਨੂੰ ਦਾਰੂ ਪੀਣੀ ਆ, ਪੀਣੀ ਆ, ਪੀਣੀ ਆ। ਇਸ ਕਰਕੇ ਉਹ ਕੰਮ ਕਰੂਗਾ, ਉਹਦਾ ਦਿਮਾਗ ਉਹਨੂੰ ਐਕਟੀਵੇਟ ਰੱਖਦਾ ਵੀ ਚੱਲ ਵੀ ਚੱਲ ਤੂੰ ਸ਼ਾਮੀ ਦਾਰੂ ਪੀਣੀ ਆ, ਦਾਰੂ ਪੀਣੀ ਆ। ਉਹਦੇ ਦਿਮਾਗ ਦੇ ਵਿੱਚ ਕੁਛ ਹੈ ਹੀ ਨਹੀਂ, ਉਹਨੇ ਪੀਣੀ ਦਾਰੂ ਆ। ਉਹ ਕੰਮ ਕੁੰਮ ਕਰਕੇ ਕਿਤੇ ਨਾ ਕਿਤੇ ਇੱਕ ਸੌ ਵੀਹ ਤੀਹ ਰੁਪਏ ਕਮਾ ਲੈਂਦਾ ਅਤੇ ਉਹਦੀ ਉਹ ਦਾਰੂ ਪੀ ਲੈਂਦਾ ਬਸ। ਜਾਣੀ ਕਿ ਮਹੀਨੇ ਦੇ ਕਿੰਨੇ ਹੋ ਗਏ ਜੇ ਲਾ ਕੇ ਦੇਖੀਏ, ਪੈਂਤੀ ਛੱਤੀ ਸੌ ਰੁਪਈਆ ਉਹ ਮਹੀਨੇ ਦਾ ਖਰਾਬ ਕਰ ਗਿਆ। ਜੇ ਉਹੀ ਪੈਂਤੀ ਸੌ ਤੀਹ ਸੌ ਰੁਪਈਆ ਜਿਹੜਾ ਖਰਾਬ ਕਰਦਾ ਉਹਨੂੰ ਬਚਾ ਕੇ ਰੱਖੇ, ਜੇ ਉਹ ਜਿੱਥੇ ਉਹ ਸੋਚਦਾ ਪਿਆ ਵੀ ਤੂੰ ਦਾਰੂ ਪੀਣੀ ਆ, ਕਿਉਂ? ਉਹਦੀ ਜਿਹੜੀ ਸੋਚਣ ਸ਼ਕਤੀ ਆ ਸੀਮਤ ਆ ਜਿਹੜੀ, ਉਹ ਸਿਰਫ ਇੱਕ ਸੌ ਵੀਹ ਰੁਪਏ ਤੱਕ ਆ ਬਸ। ਜੇ ਉਹ ਸੋਚੇ ਨਾ ਦਾਰੂ ਪੀਣ ਵਾਲਾ ਬੰਦਾ ਵੀ ਨਹੀਂ ਯਾਰ ਮੈਂ ਇੱਕ ਦਿਨ ਦੇ ਵਿੱਚ ਹਜ਼ਾਰ ਰੁਪਈਆ ਕਮਾਉਣਾ, ਇੱਕ ਦਿਨ ਦੇ ਵਿੱਚ ਹਜ਼ਾਰ ਰੁਪਈਆ ਕਮਾਉਣਾ, ਤੇ ਮੈਂ ਗਰੰਟੀ ਦਿੱਤੀ ਉਹ ਇੱਕ ਦਿਨ ਦੇ ਵਿੱਚ ਨਾ ਸ਼ਾਮੀ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਹਜ਼ਾਰ ਰੁਪਈਆ ਕਮਾ ਕੇ ਆਪਣੀ ਜੇਬ ਦੇ ਵਿੱਚ ਪਾ ਲੇਗਾ ਬੜੇ ਆਰਾਮ ਨਾਲ। ਤੁਹਾਨੂੰ ਮੈਂ ਗਰੰਟੀ ਦਿੱਤੀ, ਹਜ਼ਾਰ ਰੁਪਈਆ ਪਾ ਕੇ ਨਾ ਜੇਬ ਦੇ ਵਿੱਚ ਉਹ ਜਾਊਗਾ, ਉਹ ਜਾਊਗਾ।
ਬਟ ਉਹਦੀ ਸੋਚ ਕੀ ਆ? ਉਹਦੀ ਸੋਚ ਹੀ ਉੱਥੇ ਤੱਕ ਆ, ਉਹਦੀ ਸੋਚ ਹੀ ਸੀਮਿਤ ਉਹਦੀ ਉੱਥੇ ਤੱਕ ਆ ਵੀ ਮੈਂ ਬਸ ਕਮਾਉਣਾ ਹੀ ਇੱਕ ਸੌ ਵੀਹ ਰੁਪਏ ਆ ਸਿਰਫ ਦਾਰੂ ਪੀਣ ਦੇ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਵਧੀਆ ਸੋਚੋ, ਪੋਜ਼ੀਟਿਵ ਸੋਚੋ। ਜੇ ਤੁਸੀਂ ਸੋਚੋਗੇ ਨਾ ਤੇ ਤੁਸੀਂ ਅਮੀਰ ਬਣ ਜਾਓਗੇ, ਇਹ ਮੇਰਾ ਵਾਅਦਾ। ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਪ੍ਰਣ ਕਰ ਲਓ, ਸੋਚ ਲਓ, ਆਪਣੇ ਘਰ ਦੇ ਸਾਹਮਣੇ ਦੀਵਾਰ ਦੇ ਜਿੱਥੇ ਤੁਸੀਂ ਸੌਂਦੇ ਹੋ ਉੱਥੇ ਪੋਸਟਰ ਲਾ ਲਓ ਕਢਾ ਕੇ ਵੀ ਮੈਂ ਦੋ ਹਜ਼ਾਰ ਚੌਵੀ 'ਚ ਕਰੋੜਪਤੀ ਬਣਨਾ। ਮੋਬਾਈਲ ਫੋਨ ਦੇ ਉੱਤੇ ਤੁਸੀਂ ਆਪਣਾ ਇੱਕ ਉਹ ਲਗਾ ਲਓ ਵਾਲਪੇਪਰ, ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਕਰੋੜਪਤੀ ਬਣਨਾ, ਕਰੋੜਪਤੀ ਬਣਨਾ, ਕਰੋੜਪਤੀ ਬਣਨਾ। ਤੁਹਾਨੂੰ ਮੈਂ ਗਰੰਟੀ ਦਿੱਤੀ, ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਨਾ ਕਰੋੜਪਤੀ ਬਣ ਕੇ ਹੀ ਰਹੋਗੇ। ਜੇ ਦੋ ਹਜ਼ਾਰ ਕਰੋੜਪਤੀ ਵੀ ਨਹੀਂ ਬਣਨਾ, ਘੱਟੋ ਘੱਟ ਲੱਖਪਤੀ ਤਾਂ ਬਣ ਜਾਓਗੇ। ਲੱਖਪਤੀ ਥੋੜ੍ਹਾ ਵਾ, ਹੁਣ ਕਿੱਥੇ ਤੁਸੀਂ ਹਜ਼ਾਰਪਤੀ ਵੀ ਨਹੀਂ ਹੈਗੇ, ਕਿੱਥੇ ਤੁਸੀਂ ਲੱਖਪਤੀ ਬਣ ਜਾਓਗੇ? ਕਿੰਨਾ ਜ਼ਮੀਨ ਆਸਮਾਨ ਦਾ ਫਰਕ ਆ, ਕੋਈ ਗੱਲ ਨਹੀਂ। ਜੇ ਦੋ ਹਜ਼ਾਰ ਚੌਵੀ ਦੇ ਵਿੱਚ ਨਹੀਂ ਕਰੋੜਪਤੀ ਬਣੇ, ਦੋ ਹਜ਼ਾਰ ਪੱਚੀ 'ਚ ਤਾਂ ਬਣ ਜਾਓਗੇ, ਕੋਈ ਦੂਰ ਨਹੀਂ ਹੈਗਾ। ਸਾਲ ਤਾਂ ਐਂ ਜਾਂਦਾ, ਚੁਟਕੀਆਂ ਮਾਰਦੇ ਨਿਕਲ ਜਾਂਦਾ, ਸਾਲ ਕਦੋਂ ਗਿਆ। ਸੋ ਇਸ ਕਰਕੇ ਹਮੇਸ਼ਾ ਵਧੀਆ ਸੋਚਿਆ ਕਰੋ, ਚੰਗਾ ਸੋਚਿਆ ਕਰੋ, ਠੀਕ ਹੈ। ਮਾੜੇ ਬੰਦਿਆਂ ਦਾ ਆਪਣਾ ਸਾਥ ਛੱਡ ਦਿਓ, ਚੰਗੇ ਬੰਦਿਆਂ ਦਾ ਹਮੇਸ਼ਾ ਸਾਥ ਫੜੋ, ਵਧੀਆ ਚੀਜ਼ਾਂ ਦੇਖਿਆ ਕਰੋ, ਵਧੀਆ ਕਿਤਾਬਾਂ ਪੜ੍ਹਿਆ ਕਰੋ, ਮੋਟੀਵੇਸ਼ਨਲ ਵੀਡੀਓ ਦੇਖਿਆ ਕਰੋ। ਮੈਂ ਐਵੇਂ ਨਾ ਫੁੱਦੂ ਫਟਾਕ ਵਾਲੀਆਂ ਵੀਡੀਓ ਨਾ ਦੇਖਿਆ ਕਰੋ, ਗੰਦ ਮੰਦ ਦੇਖੀ ਜਾਂਦੇ ਹੋ, ਟਾਈਮ ਖਰਾਬ ਕਰੀ ਜਾਂਦੇ ਹੋ, ਤੁਸੀਂ ਆਪਣੇ ਆਪ ਨੂੰ ਅੰਦਰੋਂ ਖਤਮ ਕਰਦੇ ਪਏ ਹੋ ਤੁਸੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਨਾ ਤਾਂ ਪਲੀਜ਼ ਕਮੈਂਟ ਕਰਕੇ ਥੱਲੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਿਉਂਕਿ ਸੋ ਮੇਰਾ ਵੀ ਤੁਹਾਨੂੰ ਮੋਟੀਵੇਟ ਕਰਨ ਦਾ ਤਾਂ ਹੀ ਫਾਇਦਾ ਵਾ ਅਗਰ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸੋਗੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਦੇਖੋ, ਤੁਸੀਂ ਜਦੋਂ ਵੀਡੀਓ ਦੇ ਥੱਲੇ ਕਮੈਂਟ ਕਰਦੇ ਹੋ ਨਾ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਮੋਟੀਵੇਟ ਹੁੰਦਾ ਮੈਂ ਤੁਹਾਡੇ ਕਮੈਂਟ ਦੇਖ ਕੇ, ਤਾਂ ਮੈਨੂੰ ਇਹ ਹੁੰਦਾ ਵੀ ਤੁਹਾਡੇ ਵਾਸਤੇ ਮੈਂ ਹੋਰ ਇੱਕ ਵਧੀਆ ਵੀਡੀਓ ਲੈ ਕੇ ਆਵਾਂ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਇਸ ਵੀਡੀਓ ਤੋਂ ਬਹੁਤ ਕੁਝ ਸਿੱਖੇ ਹੋਵੋਗੇ ਤੇ ਤੁਸੀਂ ਅੱਜ ਤੋਂ ਹੀ ਤੁਸੀਂ ਆਪਣੀ ਸੋਚ ਬਦਲੋਗੇ। ਜੇ ਤੁਸੀਂ ਆਪਣੀ ਸੋਚ ਬਦਲ ਲਈ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਨੂੰ ਦੁਨੀਆ ਤੇ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜਾ ਤੁਹਾਨੂੰ ਅੱਗੇ ਵਧਣ ਤੋਂ ਰੋਕ ਸਕੇ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।